ਭਜ ਮਨ ਮੇਰੇ ਏਕੋ ਨਾਮ। ਹੇ ਮੇਰੇ ਮਨ, ਆਪਣੇ ਮਨ ਨੂੰ ਸੰਬੋਧਨ ਕਰਕੇ ਆਪਣੇ ਆਪ ਨੂੰ ਮੁੱਖ ਰੱਖ ਕੇ ਸਾਰਿਆਂ ਨੂੰ ਸਿੱਖਿਆ ਦੇ ਰਹੇ ਹਨ ਸਤਿਗੁਰੂ ਜੀ ਕਿ ਹੇ ਮੇਰੇ ਮਨ, ਹੇ ਦੁਨਿਆਵੀ ਲੋਕੋ, ਸਾਰੀ ਸ੍ਰਿਸ਼ਟੀ, ਗੁਰਸਿੱਖੋ, ਮਾਈ ਭਾਈ ਸਾਰੇ ਸੁਣੋ। ਭਜ ਮਨ ਮੇਰੇ ਏਕੋ ਨਾਮ, ਇੱਕੋ ਵਾਹਿਗੁਰੂ ਦਾ ਨਾਮ ਜਪਣਾ ਕਰੋ, ਵਾਹਿਗੁਰੂ ਦਾ ਸਿਮਰਨ ਕਰਨਾ ਕਰੋ। ਫਿਰ ਕੀ ਹੋਵੇਗਾ? ਜੀ ਤੇਰੇ ਕੈ ਆਵੈ ਕਾਮ। ਇੱਕ ਆਪਾਂ ਨੂੰ ਸਰੀਰ ਮਿਲਿਆ ਹੋਇਆ ਹੈ, ਜਿਹੜਾ ਆਪਣਾ ਬਾਹਰੀ ਸਰੀਰ ਹੈ ਪੰਜਾਂ ਤੱਤਾਂ ਦਾ। ਇੱਕ ਇਹਦੇ ਵਿੱਚ ਆਤਮਾ ਹੈ ਜਿਹੜੀ ਬੋਲਦੀ ਹੈ। ਜਿਵੇਂ ਆਪਾਂ ਬੋਲ ਰਹੇ ਹਾਂ, ਇਹ ਆਤਮਾ ਆਪਣੀ ਬੋਲ ਰਹੀ ਹੈ।